ਹੈ ਕੋਈ ਹੈ ਮਨ ਦੇ ਵਿੱਚ ਚਿੰਤਾ ਇਸ ਗੱਲ ਨੂੰ ਲੈ ਕੇ ਵੀ ਅਹ, ਹੁਣ ਇੱਜ਼ਤ ਬਣੀ ਰਵੇ?
ਨਹੀਂ ਜੀ, ਇਹ ਜਨਤਾ ਤੇ ਹੀ ਆ।
ਵੇਖੋ, ਚਿੰਤਾ ਤੇ ਜਿਹੜਾ ਕੰਮ ਕਰਨ ਦੀ ਉਹਦੀ ਕੋਈ ਚਿੰਤਾ ਨਹੀਂ ਹੁੰਦੀ। ਜੇ ਚਿੰਤਾ ਹੀ ਕਰਨੀ ਆ ਤੇ ਫਿਰ ਕੀ ਲੋੜ ਸੀ ਗੇਟ ਖੋਲ੍ਹ ਕੇ ਬਾਹਰ ਜਾਣ ਦੀ? ਬੂਹਾ ਮਾਰ ਦੇ ਅੰਦਰ ਬਹੋ। ਚਿੰਤਾ ਇਹਦੇ 'ਚ ਕੋਈ ਨਹੀਂ, ਨਾਲ ਸੰਗਤ ਦੇ ਚੱਲ ਕੇ ਖੁਸ਼ ਹਾਂ ਵੀ ਜੇ ਸੰਗਤ ਸਹਿਯੋਗ ਦੇਵੇਗੀ ਤੇ ਜਿੰਨੀ ਸੇਵਾ ਬਖਸ਼ਣੀ ਆ, ਜੋ ਹੋਰ ਹੋਣਾ ਜਾਂ ਕੋਈ ਥੋੜ੍ਹਾ ਬਹੁਤਾ ਘਾਟ ਵਾਧ ਹੋ ਸਕਦੀ ਆ ਉਹ ਵੀ ਹੋਏ। ਜੇ ਕੋਈ ਸਾਡੇ ਤੋਂ ਤਕੜਾ ਪੈ ਜਾਏਗਾ ਉਹ ਲੈ ਜਾਏਗਾ, ਅਸੀਂ ਉਹਦੇ ਨਾਲ ਆ। ਫਿਰ ਵੀ ਸਾਨੂੰ ਕੋਈ ਚਿੰਤਾ ਨਹੀਂ ਵੀ ਉਹ ਕਿਉਂ ਲੈ ਗਿਆ। ਸਾਨੂੰ ਸਰਪੰਚੀ ਦੀ ਨਹੀਂ ਭੁੱਖ ਵੀ ਅਸੀਂ ਸਰਪੰਚੀ ਲੈ ਕੇ ਸਰਪੰਚ ਬਣ ਕੇ ਹੀ ਦਾਲ ਧਰਨੀ ਆ, ਰੋਟੀ ਸਾਡੇ ਕੋਲ ਹੈਗੀ।
ਅੱਛਾ, ਹੁਣ ਲੋਕ ਲੋਕ ਇਹ ਵੀ ਸਵਾਲ ਕਰ ਰਹੇ, ਕਹਿੰਦੇ ਮੁੱਲ ਲਈ ਸਰਪੰਚੀ ਕਹੀਏ ਜਾਂ ਸਰਬਸੰਮਤੀ ਕਹੀਏ ਇਹਨੂੰ?
ਇਹ ਪਿੰਡ ਵਾਲੀ।
ਇਹਨੂੰ ਕੁਝ ਵੀ ਕਹਿ ਲਓ, ਇਹ ਪਿੰਡ ਦੀ ਡਿਵੈਲਪਮੈਂਟ ਸਾਡੇ ਦੀ ਹੋਣ ਤੋਂ ਪੰਦਰਾਂ ਅਠਾਰਾਂ ਸਾਲ ਪਛੜ ਗਈ ਆ। ਪਾਣੀ ਮੀਂਹ ਪੈਂਦਾ ਨਾ, ਅਸੀਂ ਤਾਂ ਬਾਹਰ ਬੈਠੇ ਰੁੜ ਗਿਆ, ਲੋਕਾਂ ਦੇ ਅੰਦਰਾਂ ਤੱਕ ਪਾਣੀ ਜਾਂਦਾ ਤੇ ਲਾਹਣਤਾਂ ਬੜੀਆਂ ਪੈਂਦੀਆਂ। ਲੋਕ ਪਤਾ ਕੀ ਕਹਿੰਦੇ ਨੇ, ਪਿੰਡ ਰਵਾਲਾਂ ਦੇ ਵਿੱਚ ਕੋਈ ਮੋਤਬਰੀ ਹੁੰਦੀ ਤਾਂ ਕਿ ਹੈਗੇ ਵੀ ਆ ਸਰਪੰਚ ਬਣਦੇ ਵੀ ਆਏ ਆ, ਮੇਰੇ ਮਗਰੋਂ ਚੌਥਾ ਲੰਘ ਗਿਆ ਜਿਹੜਾ ਹੁਣ ਗੁਜ਼ਰ ਗਿਆ।
ਚਾਹ ਪਿਆਈ ਇਹਨਾਂ ਨੂੰ ਇਹਨਾਂ ਨੂੰ
ਉਹ ਜਦੋਂ ਡੁੱਬਦੇ ਆ ਪਾਣੀ ਬਾਲਟੀਆਂ ਨਾਲ ਕੱਢਦੇ, ਲੋਕਾਂ ਦੇ ਮਰ ਗਏ ਮੋਤਬਰ, ਇੱਥੇ ਕੋਈ ਮੋਤਬਰੀ ਹੈ ਨਹੀਂ। ਐਤਕਾਂ ਆਂਦੇ ਵੀ ਜਿਹੜਾ ਪਹਿਲਾਂ ਸਾਰੀ ਪ੍ਰਾਪਰਟੀ ਜਿੰਨੀ ਸਾਲ ਦੀ ਪੰਜਾਂ ਸਾਲਾਂ ਦੀ ਉਹਦੇ ਕੋਲ ਇੱਕ ਆਉਣੀ ਆ ਨਾ, ਉਹ ਪਹਿਲਾਂ ਦਵੇ।
ਹੂੰ
ਅਸੀਂ ਆਖਿਆ ਠੀਕ ਹੈ, ਅਸੀਂ ਵਿਆਜੀ ਚੁੱਕੀਏ, ਲਿਮਟਾਂ ਕਢਾਈਏ, ਪਹਿਲਾਂ ਲਓ, ਬੋਲੀ ਦਓ ਤੇ ਕਰ ਲਓ ਜਿਹੜਾ ਕਰੇ ਵੱਧ ਤੋਂ ਵੱਧ।
ਇਹ ਸਾਰਾ ਕਰਜ਼ਾ ਵੀ ਚੱਕਣਾ ਪੈ ਗਿਆ, ਦੇਣਾ ਪਊਗਾ ਕਰੋੜ ਰੁਪਈਆ।
ਜੋ ਕਰਾਂਗੇ
ਜੋ ਵੇਖੋ ਉਹਨਾਂ ਨੂੰ ਦੇਤਾ ਚੈੱਕ ਦੋ ਕਰੋੜ ਦਾ, ਜੇ ਸਾਡੇ ਕੋਲ ਆਉਣਗੇ ਤਾਂ ਚੈੱਕ ਲੈ ਲੈਣਗੇ, ਵੀਡੀਓ ਬਲਾਕ ਨੂੰ ਸੱਦਣਗੇ, ਪੰਚਾਇਤ ਸੈਕਟਰੀ ਆਏਗਾ, ਮਤਾ ਪਵਾ ਕੇ ਸਾਡੇ ਮੈਂਬਰ ਪਾ ਕੇ ਸਾਨੂੰ ਸਰਪੰਚ ਬਣਾ ਕੇ ਅਨਾਉਂਸਮੈਂਟ ਕਰ ਦੇਣਗੇ ਵੀ ਆਤਮਾ ਸਿੰਘ ਸਰਪੰਚ ਬਣ ਗਿਆ।
ਮੇਰੇ ਜੋਗੀ ਚਾਹ
ਅਸੀਂ ਉਹਨਾਂ ਨੂੰ ਚੈੱਕ ਦੇ ਦਾਂਗੇ ਕੋਰਾ, ਸਾਈਨ ਕਰ ਦਾਂਗੇ।
ਹੈਂ
ਅੱਛਾ,
ਜੇ ਅਸੀਂ ਅੱਧਾ ਕਰੋੜ ਦੇ ਕੇ ਨਹੀਂ ਦਿੰਦੇ, ਪਰਚਾ ਬਣ ਜਾਂਦਾ ਸਾਡੇ ਤੇ। ਕਰੋੜ ਦੇ ਕੇ ਨਹੀਂ ਦਿੰਦੇ, ਬਣਦਾ ਨਾ। ਜਿੱਦਣ ਪੂਰੇ ਪੈਸੇ ਲਵਾ ਕੇ ਉੱਥੋਂ ਮਿਸਤਰੀ ਹਟਾ ਦਿਆਂਗੇ, ਉਦੋਂ ਉਹਨਾਂ ਨੂੰ ਆਖਾਂਗੇ ਵੀ ਕੋਰਾ ਚੱਕ ਲਿਆਓ, ਵੀ ਜਿਹੜੇ ਮੋਤਬਰ ਨੂੰ ਦੇਵਾਂਗੇ ਉਹਨੂੰ ਆਖਾਂਗੇ ਕੋਰਾ ਚੱਕ ਮਿੱਤਰਾ ਦੇ ਦੇ, ਤੂੰ ਹਿਸਾਬ ਕਰ ਲੈ, ਪੈਸੇ ਤੇਰੇ ਵਾਲੇ ਨੇ ਆ ਗਏ ਆ।
ਠੀਕ ਹੈ।
ਨਾਲ ਦੀ ਨਾਲ ਟਰੱਕਾਂ ਦੇ ਬਿੱਲਾਂ ਦੇ ਜੋ ਵੀ ਕਰਨਗੇ ਉਹਨਾਂ ਨੂੰ ਨਾਲ ਉਹ ਸਭ ਕੁਝ ਦੇਣਾ ਉਹ ਗ੍ਰਾਮ ਸਭਾ ਨੂੰ, ਜੋ ਕਰਨ ਉਹ ਅਸੀਂ ਲਿਆ ਕੇ ਦੇਈ ਜਾਵਾਂਗੇ, ਉਹ ਲਵਾਈ ਜਾਣਗੇ।
ਹੂੰ
ਆਖਣਗੇ ਜੇ ਕੱਲਿਆਂ ਦਾ ਇਹ ਸੀਮੈਂਟ ਥੋੜ੍ਹਾ ਲਾਉਂਦੇ ਆ। ਆ
ਅੱਛਾ ਚਲੋ, ਅੱਛਾ ਲੋ- ਇੱਕ ਇੱਕ ਵੀ ਸਵਾਲ ਕਰ ਰਹੇ ਲੋਕ, ਕਹਿੰਦੇ ਵੀ ਇਹ ਤਾਂ ਪੰਜ ਸਾਲ ਪਹਿਲਾਂ ਵੀ ਸਰਪੰਚੀ ਰਹੀ ਹੈ ਪਰਿਵਾਰ ਦੇ ਕੋਲੋਂ, ਉਦੋਂ ਕਿਉਂ ਨਹੀਂ ਕਸਰਾਂ ਕੱਢੀਆਂ ਪਿੰਡ ਦੀਆਂ?
ਹਾਂ ਤੇ ਕੱਢੀਆਂ। ਪੰਚਾਇਤ ਘਰ ਮੇਰੇ ਹੱਥ ਦਾ ਬਣਿਆ, ਪਿੰਡ 'ਚ ਬਰਾ ਜਿਹੜਾ ਜੰਜ ਘਰ ਬਣਿਆ ਚੌਧਰੀਆਂ ਦਾ ਮੇਰੇ ਹੱਥ ਦਾ ਬਣਿਆ।
ਜੰਜ ਕਰ
ਸ਼ਮਸ਼ਾਨ ਘਾਟ ਜਾ ਕੇ ਵੇਖੋ ਕਿੱਡੇ ਸ਼ੈੱਡ ਪਏ, ਜਨਰੇਟਰ ਲਿਆ ਕੇ ਉੱਥੇ ਟੂਟੀਆਂ ਲਾ ਕੇ ਬੋਰ ਕਰਾ ਕੇ ਸਮਰਸੀਅਲ ਮੋਟਰ ਪਾ ਕੇ ਉਹ ਮੈਂ ਕੀਤਾ।
ਹਜੇ ਕੋਰਮ ਵੀ ਪੂਰਾ ਨਹੀਂ, ਕੋਰਮ ਵੀ ਪੂਰਾ ਨਹੀਂ।
ਟਾਂਚੀ ਨਹੀਂ ਚੱਲਦੀ ਤੇ ਨਾ ਚੱਲੇ, ਮੈਂ ਪਾਣੀ ਇੱਥੋਂ ਮੇਰੇ ਤੋਂ ਗਾਂਹ ਤੱਕ ਲੰਘਿਆ ਟਾਂਚੀ ਦਾ ਪਾਣੀ, ਵਾਟਰ ਸਪਲਾਈ ਜਿਹਨੂੰ ਆਖ ਲੈਂਦੇ ਆ, ਉਹ ਚਲਾਇਆ।
ਠੀਕ ਹੈ, ਠੀਕ ਹੈ,
ਅੱਜ ਇੱਟਾਂ ਉੱਟਾਂ ਪੈਹਾਂ 'ਚ ਲੱਗੀਆਂ ਨੇ ਤੇ ਤੁਸੀਂ ਜਾ ਕੇ ਦੱਸ ਦਿਓ, ਨਾ ਬੋਲੇਗਾ ਵੀ ਉਹ ਵਸਣ ਬੋਲਣ ਡਿਆ ਨਾ ਪੈਹਾਂ 'ਚ।
ਦੇ ਦੇ ਬਿਸਕੁਟ ਲੈ ਆਉਂਦੇ ਆ। ਉਹ ਸਾਲਾਂ ਦੀਆਂ ਲੱਗੀਆਂ
ਇਹਦੇ 'ਚ ਕੋਈ ਗੱਲ ਨਹੀਂ, ਕੋਈ ਬਿਆ ਬਤਾ ਕੇ ਵੀ ਪਹਿਲਾਂ ਕਿੱਥੇ ਸੀ। ਹੁਣ ਵਾਲੇ ਸਰਪੰਚ ਮੇਰੇ ਤੋਂ ਮਗਰੋਂ ਜਿਹੜੇ ਚਾਰ ਲੰਘੇ ਨੇ, ਮੇਰੇ ਸਾਹਮਣੇ ਬਹਿ ਕੇ ਅੰਕੜੇ ਕੱਢ ਲੈਣ ਵੀ ਹੁਣ ਦਾ ਪੈਸਾ ਕਿੰਨਾ ਤੇ ਉਦੋਂ ਦਾ ਕਿੰਨਾ।
ਠੀਕ ਹੈ,
ਹਾਲਾਂਕਿ ਕਿੰਨਾ ਚਿਰ ਸਾਡਾ ਕੋਰਮ ਪੂਰਾ ਨਹੀਂ ਸੀ, ਇਲੈਕਸ਼ਨ ਕਰਦਿਆਂ ਕਰਦਿਆਂ ਮੈਂਬਰ ਘਟ ਗਿਆ।
ਠੀਕ ਹੈ, ਹਾਂ,
ਨਾਲ ਲਾ ਕੇ ਪ੍ਰਬੰਧਕ ਤੇ ਕੰਮ ਚਲਾਉਂਦਾ ਰਿਹਾ, ਨਾ ਖਾਣਾ ਨਾ ਖਾਣ ਦੇਣਾ ਪੁੱਤ, ਕੰਮ ਸਿੱਧਾ ਕਰਨਾ।
ਹਾਂ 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 ਹਾਂ
ਹੋਏ ਨੇ, ਜਾ ਕੇ ਤੁਸੀਂ ਫੋਟੋ ਲਓ ਪੰਚਾਇਤ ਘਰ ਦੀ, ਮੂੰਹੋਂ ਬੋਲੂ ਵੀ ਬਣਿਆ, ਜਾ ਕੇ ਸ਼ਮਸ਼ਾਨ ਘਾਟ ਵੇਖੋ ਕੀ ਕੁਝ ਆ ਉੱਥੇ, ਉਹ ਇਸ ਦਾ ਬਣਿਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਆਪਾਂ ਬਹੁਤੀ ਨਹੀਂ ਕਰਦੇ, ਇੱਕੋ ਹੀ ਮਨ 'ਚ ਆ ਵੀ ਪੈਸਾ ਖਾਣਾ ਨਹੀਂ, ਰੱਬ ਨੇ ਰੋਟੀ ਬੜੀ ਵਧੀਆ ਦਿੱਤੀ ਆ।
ਹਾਂ ਹਾਂ ਠੀਕ ਹੈ,
ਦੋ ਦੋ ਕਿੱਲਿਆਂ ਤੇ ਚਾਰ ਚਾਰ ਤੇ ਕਰਦੇ ਆ, ਸੈਂਕੜਿਆਂ ਦਾ ਪੈਲੀ ਆ, ਹਰ ਦੁਨੀਆ ਦਾ ਸੰਦ ਸਾਡੇ ਕੋਲ ਆ।
ਠੀਕ ਹੈ,
ਸਾਨੂੰ ਕੋਈ ਸ਼ਾਹ ਨਹੀਂ ਵੀ ਅਸੀਂ ਇਸ ਨੂੰ ਪੱਤਰਕਾਰ ਨੂੰ ਰਗੜ ਲਾਂਗੇ ਤੇ ਇਹਦੇ ਕੋਲ ਲੈ ਕੇ ਦਸ ਹਜ਼ਾਰ ਤੇ ਆ ਚੀਜ਼ ਬਣਾਵਾਂਗੇ, ਸਾਡੇ ਕੋਲ ਚੀਜ਼ਾਂ ਵਾਧੂ।
ਹੂੰ,
ਠੀਕ ਆ, ਇਹ ਪੈਸੇ ਦੋ ਲੱਖ ਜੇ ਮੰਨਾਂਗੇ ਨਾ ਦੋ ਕਰੋੜ, ਉਦੋਂ ਚੈੱਕ ਕੋਰਾ ਲਵਾਂਗੇ ਜਦੋਂ ਪੂਰੇ ਆਖਣਗੇ ਵੀ ਪੈਸੇ ਲੱਗ ਗਏ ਨੇ।
ਠੀਕ ਹੈ, ਠੀਕ ਠੀਕ ਹੈ। ਹਾਂ ਅੱਛਾ, ਹਾਂ
ਇਹ ਨਹੀਂ ਵੀ ਆ ਗਏ ਨੇ, ਲੱਗ ਵੀ ਗਏ ਨੇ, ਸੀਮਟ ਉੱਥੋਂ ਤੱਕ ਚਲਾ ਗਿਆ।
ਠੀਕ ਹੈ।
ਅਗਲਾ ਜਿਹੜਾ ਪੰਚਾਇਤ ਦਾ ਪੈਸਾ ਆਏਗਾ, ਫਿਰ ਜਿਹੜਾ ਰਹਿ ਜਾਏਗਾ ਕੰਮ ਉਹਦੇ ਚੋਂ ਕਰਾਵਾਂਗੇ। ਇਹ ਨਹੀਂ ਵੀ ਅਸੀਂ ਪੂਰੇ ਕਰਨ ਪਾਵਾਂਗੇ, ਪੈਸਾ ਪੰਚਾਇਤ ਦਾ ਬੋਲੀ ਆਉਣੀ ਆ, ਤਿੰਨਾਂ ਚੋਂ ਪੰਚਾਇਤਾਂ 'ਚ ਵੰਡਣੀ ਆ, ਦਸ ਲੱਖ ਆਏ, ਵੀਹ ਲੱਖ ਆਏ, ਜਿੰਨਾ ਆਏਗਾ ਉਹ ਜਿੱਥੇ ਜਿੱਥੇ ਲੱਗੇਗਾ ਲੱਗੀ ਜਾਏਗਾ।
ਹਾਂ ਹਾਂ ਹਾਂ।
ਕੰਮ ਹੋਰ ਵੀ ਹੁੰਦੇ ਨੇ।
ਅੱਛਾ ਆਤਮਾ ਸਿੰਘ ਜੀ, ਕਿੰਨੀ ਪੈਲੀ ਹੈਗੀ ਹੈ ਪਿੰਡ ਦੀ ਜੀ? ਕਿੰਨੇ ਕੁ ਵੋਟਰ ਹੈਗੇ ਨੇ ਪਿੰਡ ਦੇ ਵਿੱਚ?
ਇਹ ਪਿੰਡ ਦਾ ਛਿਆਲੀ ਸੌ ਤੇ ਪਲੱਸ ਹੀ ਆ ਰਕਬਾ।
ਹਾਂ
ਬਾਕੀ ਇਹ ਵੀ ਚਲੋ ਤਿੰਨ ਪੱਤੀਆਂ ਬਣੀਆਂ ਨੇ। ਪਿੰਡ ਜਿਹੜਾ ਸਾਡਾ ਹਰਦੋਵਾਲ ਕਲਾਂ 'ਚ ਹੈ, ਇਹ ਵੀ ਚਾਰ ਹਜ਼ਾਰ ਆਬਾਦੀ ਦਾ ਪਿੰਡ ਆ ਤੇ ਅਠਾਰਾਂ ਸੌ ਦੇ ਲਗਭਗ ਵੋਟ ਵੀ ਆ।
ਹੂੰ ਹੂੰ ਠੀਕ ਹੈ। ਆਮਦਨ ਕਿੰਨੀ ਕੁ ਹੈਗੀ ਹੈ ਪਿੰਡ ਦੀ ਜੀ?
ਤੇ ਆਮਦਨ ਇਹਦੀ ਐ ਪੈਂਹਠ ਕੁ ਲੱਖ ਰੁਪਈਆ ਬੋਲੀ ਐਤਕਾਂ ਇਸ ਸਾਲ ਗਈ ਆ ਤੇ ਹੁਣ ਫੇਰ ਆਉਣ ਵਾਲੀ ਆ, ਹੋਰ
ਹੂੰ ਹੂੰ
ਕਣਕ ਵੱਢ ਕੇ ਬੋਲੀ ਫਿਰ
ਕਣਕ ਵੱਢ ਕੇ ਬੋਲੀ ਫੇਰ ਨਵੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹੜੀ ਪੰਚਾਇਤ ਦੀ ਬੋਲੀ ਆ ਤਿੰਨ ਸੌ ਕੁਛ।
ਤਾਂ ਇਹ ਆਤਮਾ ਸਿੰਘ ਸੀਗੇ। ਆਤਮਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
Thank you, ਮਿਹਰਬਾਨੀ।
ਤਾਂ ਆਤਮਾ ਸਿੰਘ ਨੇ ਜਿਨ੍ਹਾਂ ਨੇ ਸਰਪੰਚੀ ਦੇ ਲਈ ਲਗਭਗ ਦੋ ਕਰੋੜ ਰੁਪਏ ਦੀ ਬੋਲੀ ਲਗਾ ਦਿੱਤੀ ਹੈ, ਹਾਲਾਂਕਿ ਮੈਦਾਨ ਦੇ ਵਿੱਚ ਨੇ। ਹੁਣ ਇਸ ਤੋਂ ਵੱਧ ਜੇਕਰ ਕੋਈ ਬੋਲੀ ਲਾਉਂਦਾ ਤਾਂ ਉਹ ਫਿਰ ਸਰਪੰਚੀ ਦੇ ਇਸ ਕੰਪੀਟੀਸ਼ਨ ਦੇ ਵਿੱਚ ਆ ਸਕਦਾ ਹੈ। ਬੋਲੀ ਕਿੰਨੀ ਵਧਣੀ, ਕਿੰਨੀ ਘਟਣੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਤੱਕ ਦੀ ਪੰਜਾਬ ਦੀ ਸਭ ਤੋਂ ਵੱਧ ਬੋਲੀ ਜਿਹੜੀ ਹੈ ਉਹ ਆਤਮਾ ਸਿੰਘ ਨੇ ਪਿੰਡ ਦੇ ਵਿੱਚੋਂ ਲਗਾ ਦਿੱਤੀ ਆ। ਦੇਖਣਾ ਹੋਵੇਗਾ ਕਿ ਹੁਣ ਆਤਮਾ ਸਿੰਘ ਹੋਣਾ ਦਾ ਸਰਪੰਚ ਬਣਨ ਦਾ ਸੁਪਨਾ ਪੂਰਾ ਹੁੰਦਾ ਜਾਂ ਨਹੀਂ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ। ਅੱਛਾ, ਹਾਂ,
ਬੀਜੇਪੀ ਦਾ ਨਾਂ ਕਰਾਂਗੇ ਵੀ ਕੁਝ ਕਰਕੇ ਵਿਖਾਇਆ ਤੇ ਕੁਝ ਕਰਾਂਗੇ ਵੀ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ, ਕਹਿੰਦੇ ਬੀਜੇਪੀ ਫੰਡਿੰਗ ਕਰਦੀ ਹੈ ਫਿਰ ਇਹਨਾਂ ਕੰਮਾਂ ਲਈ ਵੀ ਪਿੰਡਾਂ 'ਚ ਮਾਹੌਲ ਬਣਾਓ ਜਰਾ।
ਨਹੀਂ ਜੀ, ਬੀਜੇਪੀ ਫੰਡਿੰਗ ਨਹੀਂ ਕਰਦੀ। ਬੀਜੇਪੀ ਨੇ ਵੇਖੋ ਜੇ ਮਾੜਾ ਜਿਹਾ ਥੋੜਾ ਜਿਹਾ ਸਾਹ ਲੋਕਾਂ ਨੂੰ ਦਿੱਤਾ ਸੀ ਤੇ ਪੰਤਾਲੀ ਸੌ ਪਚਵੰਜਾ ਸੌ ਤੱਕ ਵੀ ਸਤਾਰਾਂ ਅਠਾਰਾਂ ਗਈ ਸੀ, ਉਹੀ ਐਤਕਾ ਬਾਈ ਸੌ ਤੇ ਜਾਣ ਡਈ ਆ।
ਹਾਂ ਹੂੰ ਹੂੰ ਹੂੰ
ਕੋਈ ਬਹੁਤਾ ਟਾਈਮ ਨਹੀਂ ਹੋਇਆ। ਇਸ ਕਰਕੇ ਚਲੋ ਚਲੋ ਸਾਰੇ ਨਾਰਾਜ਼ ਨਹੀਂ, ਹੁਣ ਕਿਸਾਨ ਡਏ ਆ ਜ਼ੋਰ ਲਾਉਣ।
ਹੂੰ
ਜਦੋਂ ਸਹਿਮਤੀ ਇਹਨਾਂ ਦੀ ਗੱਲਬਾਤ ਚੱਲੇਗੀ ਤੇ ਗੱਲਬਾਤ ਚੱਲੇਗੀ, ਕੁਛ ਨਾ ਕੁਛ ਤੇ ਫੈਸਲਾ ਨਿਕਲਦਾ ਹੀ ਹੈ।
ਹੂੰ
ਪਰਿਵਾਰ ਵੀ ਨਹੀਂ ਇਕੱਠਾ ਰਹਿੰਦਾ, ਸੱਤ ਮੈਂਬਰ ਆ, ਪੰਜ ਹੀ ਇੱਕ ਬੰਨੇ ਹੋ ਜਾਂਦੇ, ਤੂੰ ਆਹ ਗਲਤ ਕਰਤਾ ਤੇ ਇਹ ਤੇ ਫਿਰ ਦੇਸ਼ ਨੂੰ ਸਾਂਭਣਾ, ਸਾਂਭਦਿਆਂ ਟਾਈਮ ਲੱਗਣਾ, ਥੋੜਾ ਟਾਈਮ ਲੱਗੂਗਾ ਹਜੇ, ਪਰ ਦੇਸ਼ ਕੁਝ ਨਾ ਕੁਝ ਬੀਜੇਪੀ ਕਰਕੇ ਵਿਖਾਲੂਗੀ।
ਹਾਂ ਹਾਂ ਹਾਂ। ਅੱਛਾ, ਤੁਸੀਂ ਖੁਦ ਮੈਂ ਦੇਖ ਰਿਹਾ ਕੰਬਾਈਨਾਂ ਕਮੂਈਨਾਂ ਘਰ ਦੇ ਵਿੱਚ ਖੜੀਆਂ, ਖੁਦ ਜ਼ਿਮੀਂਦਾਰਾ ਕਰਦੇ ਹੋ, ਕਿਸਾਨਾਂ ਕਸੂਨਾਂ ਦੇ ਨਾਲ ਮੇਲ ਮੂਲ ਹੁੰਦਾ ਤੁਹਾਡਾ?
ਹਾਂਜੀ, ਅਸੀਂ ਤੇ ਜੀ ਕੱਲ ਵੀ ਵਾਢੀ ਕਰਦੇ ਹਾਂ, ਵਾਢੀ ਕਰਦੇ ਹੀ ਆਏ ਹਾਂ।
ਹਾਂ ਹਾਂ
ਵਾਢੀ ਬੋਲੀ ਹੁੰਦਿਆਂ ਵੀ ਆਪਾਂ ਫੇਰ ਦੁਕਾਨ ਤੇ ਆਏ ਹਾਂ ਉਹਦੇ 'ਚ ਇਹ ਆ ਵੀ ਪਿੰਡ ਵਾਲਿਆਂ ਨੂੰ ਟਾਈਮ ਲੈ ਲੈਂਦੇ ਸੀ।
ਹਾਂ। ਹਾਂ
ਆਪਾਂ ਕੱਲ੍ਹ ਵੀ ਵਾਢੀ ਕੀਤੀ, ਅੱਜ ਵੀ ਵਾਢੀ ਕਰਨ ਜਾਣਾ।
ਹੂੰ
ਆਪਾਂ ਕੋਈ ਨਹੀਂ, ਆਪਾਂ ਜ਼ਿਮੀਂਦਾਰ ਘਰੇਲੂ, ਆਪਾਂ ਕਿਹੜੇ ਕੋਈ ਬਿਜ਼ਨਸ ਵੱਡੇ ਬਿਜ਼ਨਸਮੈਨ ਆ ਜਾਂ ਅਸੀਂ ਬੜੇ ਸਿਆਸਤਦਾਨ, ਬੀਜੇਪੀ ਦੇ ਆਪਾਂ ਵਰਕਰ ਆ, ਵੀ ਸੇਵਾ ਕਰਾਂਗੇ।
ਹਾਂ। ਅੱਛਾ, ਬੀਜੇਪੀ ਵੱਲੋਂ ਹੁਣ ਤੁਹਾਡੀਆਂ ਤਸਵੀਰਾਂ ਵੀ ਗਈਆਂ ਨੇ, ਆਇਆ ਇਹ ਤੁਹਾਡੇ ਲੀਡਰਾਂ ਦਾ ਫੋਨ ਫਾਨ ਤੁਹਾਨੂੰ?
ਹਾਂਜੀ ਹਾਂਜੀ। ਵੇਖੋ ਜੀ, ਲੀਡਰਾਂ ਤੁਹਾਨੂੰ ਪਤਾ ਹੀ ਆ ਕੰਮ ਤੇ ਫਿਰ ਜਦੋਂ ਕਿਸੇ ਦੇ ਸ਼ੇਰ ਨਿੱਤਰਦੇ ਹੋਣ ਫਿਰ ਹੱਥ ਤੇ ਫੇਰਦੇ ਹੀ ਆ ਸਾਰੇ, ਸ਼ਾਬਾਸ਼ ਤੇ ਦਿੰਦੇ ਹੀ ਆ।
ਹਾਂ ਹਾਂ
ਹੁਣ ਤੱਕ ਬੀਜੇਪੀ ਦਾ ਸਾਥ ਹੈ ਬਹੁਤ। ਆਏ ਕੱਲ੍ਹ ਵੀ ਆਏ ਆ, ਕੱਲ੍ਹ ਆਪਣੇ ਕੋਟਲੀ ਤੋਂ ਸੋਨੀ ਜੀ ਵੀ ਆਏ ਸੀ, ਉਹ ਵੀ ਮਾਨਤਾਨ ਪੂਰਾ ਆਪਣਾ ਪਿਆਰ ਦਾ ਆਸ਼ੀਰਵਾਦ ਦੇ ਕੇ ਗਏ ਵੀ ਅਸੀਂ ਪਾਰਟੀ ਜਿਹੜੀ ਤੁਹਾਡੇ ਨਾਲ ਆ ਤੇ ਕੋਈ ਗੱਲ ਨਹੀਂ।
ਹਾਂ। ਅੱਛਾ ਜੀ। ਹੂੰ ਹਾਂ
ਇੱਕ ਇਹ ਹੈ ਨਾ ਵੀ ਆਪਾਂ ਜੇ ਹੁਣ ਮੰਨ ਲਓ ਪੈਸੇ ਵੀ ਖਰਚਦੇ ਆ ਜਾਂ ਕੁਝ ਪਿੰਡ ਦੀ ਮੰਗ ਆ ਉਹਨਾਂ ਰੱਖ ਹੀ ਦਿੱਤਾ ਤੇ ਫਿਰ ਆਪਾਂ ਝੰਡਾ ਕਿਉਂ ਛੱਡਦੇ ਆ?
ਹਾਂ। ਉਹ ਨਿਤਰਿਆ ਕੋਈ ਹੁਣ ਤੱਕ ਤੁਹਾਡੇ ਦੋ ਕਰੋੜ ਤੋਂ ਉੱਤੇ?
ਹਾਂਜੀ।
ਅੱਜ ਦਾ ਸਮਾਂ ਦਿੱਤਾ ਸੀ ਤੁਸੀਂ।
ਨਹੀਂ ਜੀ, ਅੱਜ ਤੱਕ ਨਹੀਂ। ਫਿਰ ਟਾਈਮ ਵੀ ਦਿੱਤਾ ਸੀ ਕੱਲ੍ਹ ਤੇ ਉਹਦੇ 'ਚ ਕੋਈ ਨਹੀਂ ਆਇਆ ਅੱਜ ਨੌ ਵਜੇ ਤੱਕ।
ਹਾਂ
ਹੁਣ ਜੋ ਪਿੰਡ ਨੂੰ ਮਨਜ਼ੂਰ ਹੋਏਗਾ, ਆਪਾਂ ਚੈੱਕ ਲੈ ਕੇ ਬੈਠੇ ਆ।
ਹਾਂ ਹਾਂ।
ਪਿੰਡ ਦਾ ਟਾਈਮ ਹੀ ਵੀ ਆਪਾਂ ਖੁਦ ਸਾਰਾ ਪਿੰਡ ਚੱਲ ਕੇ ਆਵਾਂਗੇ ਇਹ 'ਚ।
ਇਹਦੇ ਇਹਦੇ ਬਾਵਜੂਦ ਮੰਨ ਲਓ ਕੋਈ ਡੱਬਾ ਰੱਖ ਦਿੰਦਾ ਫੇਰ?
ਨਹੀਂ ਜੀ, ਉਹ ਫਿਰ ਪਿੰਡ ਵਾਲਿਆਂ ਕੱਲ੍ਹ ਹੀ ਲਾਈਵ 'ਚ ਹੀ ਕਹਿ ਦਿੱਤਾ ਵੀ ਆਪਾਂ ਵਿਰੋਧ ਕਰਾਂਗੇ ਜਾਂ ਜਿੱਦਾਂ ਅੱਗੇ ਸਰਪੰਚਾਂ ਨਾਲ ਹੁੰਦੀ ਸੀ ਉੱਦਾਂ ਹੀ ਕਰਾਂਗੇ।
ਹਾਂ। ਅੱਛਾ
ਸਰਪੰਚਾਂ ਨੂੰ ਤੇ ਇੱਥੋਂ ਤੱਕ ਨੀਂਹ ਪੱਥਰ ਨਹੀਂ ਰੱਖਣ ਦਿੰਦੇ, ਕਿਉਂਕਿ ਜਦੋਂ ਆਂਦੇ ਸਾਡਾ ਤੁਸੀਂ ਆਖੇ ਹੀ ਨਹੀਂ ਲੱਗਦੇ।
ਅੱਛਾ। ਹਾਂ
ਮੁੰਡੇ ਨੌਜਵਾਨ ਪੀੜ੍ਹੀ ਹੈ, ਪੜ੍ਹੀ ਲਿਖੀ ਹੈ, ਕਿਹੜੇ ਕੋਈ ਅਨਪੜ੍ਹ ਤੇ ਹੈ ਨਹੀਂ।
ਹਾਂ ਹਾਂ
ਡੈਡੀ ਹੁਣ ਸਾਡੇ ਕਾਫੀ ਜਿਹੜੇ ਮਿਲਕ ਫੈਡ ਦੇ ਡਾਇਰੈਕਟਰ ਰਹਿ ਚੁੱਕੇ ਆ, ਬਾਕੀ ਸਰਪੰਚੀਆਂ ਕੀਤੀਆਂ, ਪਤਾ ਆ, ਕੰਮ ਬੋਲਦੇ ਆ, ਲੱਭਣ ਡੇ ਅੱਜ ਤੱਕ।
ਹੂੰ ਹਾਂ।
ਉਦੋਂ ਬਾਅਦ ਕਿਤੇ ਕੋਈ
ਕੰਮ ਬੋਲਦੇ ਦੋ ਕਰੋੜ ਖਰਚਣ ਦੀ ਕੀ ਲੋੜ ਪੈ ਗਈ ਫਿਰ?
ਨਹੀਂ। ਵੇਖੋ, ਇਹ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਆ।
ਹਾਂ ਹਾਂ
ਹਾਂਜੀ, ਕਿਉਂਕਿ ਜੇ ਹੁਣ ਉੱਦਾਂ ਕਿਤੇ ਨਹੀਂ ਮੌਕਾ ਮਿਲਦਾ, ਇਹ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਪਿੰਡ 'ਚ, ਖੁੱਲ੍ਹਾ ਚੈਲੰਜ ਕੀਤਾ।
ਹਾਂ
ਫਿਰ ਪਿੰਡ 'ਚ ਲੌਸਮੈਂਟਾਂ ਹੋਈਆਂ ਵੀ ਕੋਈ ਵੀ ਕਰ ਸਕਦਾ ਸੇਵਾ।
ਹੂੰ ਹਾਂ। ਸਰ, ਮਾਫ ਕਰਨਾ, ਸਰਕਾਰ ਅਸੈਪਟ ਕਰੂਗੀ ਤੁਹਾਡੀ ਇਸ ਚੀਜ਼ ਨੂੰ ਵੀ ਅੱਜ ਕੋਈ ਮੰਨ ਲਓ ਇੱਕ ਗਰੀਬ ਬੰਦੇ ਦਾ ਵੀ ਦਿਲ ਕਰਦਾ ਉਹ ਮੈਂ ਵੀ ਸਰਪੰਚ ਬਣ ਜਾ, ਇੱਕ ਮਾਤੜ ਬੰਦਾ ਵੀ ਕਹਿੰਦਾ ਉਹ ਮੈਂ ਮੈਂਬਰ ਬਣ ਜਾ।
ਇੱਕ ਤੇ ਹੋ ਗਈ ਨਾ। ਨਹੀਂ ਜੀ, ਸਰਕਾਰ ਤੋਂ ਬਾਹਰ ਆ। ਨਹੀਂ ਜੀ, ਵੇਖੋ, ਉਹ ਤੇ ਕਾਗਜ਼ ਭਰ ਲਈ, ਉਹ ਤੇ ਖੁੱਲ੍ਹਾ ਚੈਲੰਜ ਆ, ਉਹ ਤੇ ਭਰੇ ਹੀ ਉਹਨਾਂ ਦੇ ਜਾਣੇ ਆ ਜਿਹੜੇ ਬੰਦੇ ਪਾਰਟੀਆਂ 'ਚ ਆ, ਜੱਜੇ ਦੀ ਸਰਕਾਰ ਆ।
ਹਾਂ
ਹੁਣ ਭਗਵੰਤ ਮਾਨ ਸਾਹਿਬ ਵੀ ਕਹਿ ਰਹੇ ਆ ਉਹਨਾਂ ਦੇ ਪਿੰਡ 'ਚ ਆਪ ਰਫੜ ਪਿਆ ਆ, ਹਨਾ।
ਹਾਂ ਹਾਂ ਹਾਂ
ਸਾਨੂੰ ਤਾਂ ਕੁਝ ਕਹਿ ਨਹੀਂ ਸਕਦੇ, ਜਿਹਦਾ ਆਪਣਾ ਘਰ ਨਹੀਂ ਚੰਗਾ ਉਹ ਦੂਜੇ ਨੂੰ ਕੀ ਕਹੇਗਾ, ਹਨਾ।
ਹਾਂ ਹਾਂ
ਇਹਦੇ ਵਿੱਚ ਇਹ ਆ, ਉਹ ਆ ਖੁਦ ਉਹਦੇ ਵਾਸਤੇ ਕੋਈ ਕਾਗਜ਼ ਭਰਦਾ ਆ ਆਪਣਾ ਵੀ, ਜੇ ਮੰਨ ਲਓ ਨਹੀਂ ਰੋਕਦੇ ਤਾਂ ਫਿਰ ਸਾਰੇ ਭਰਨੇ ਹੀ ਆ, ਪਰ ਭਰਨੇ ਕੀ ਆ, ਚੁੱਲ੍ਹਾ ਟੈਕਸ ਦੀ ਰਸੀਦ ਹੀ ਨਹੀਂ ਮਿਲਣੀ।
ਹਾਂ ਹਾਂ। ਉਹ ਕਹਿੰਦੇ ਮਾਫ ਕਰ ਦਿੱਤਾ ਸਾਰਾ।
ਨਹੀਂ ਵੇਖੋ, ਚਲੋ ਮਾਫ ਕਰਤਾ ਤਾਂ ਸਾਰਿਆਂ ਵਾਸਤੇ welcome ਆ। ਹੁਣ ਚਲੋ ਹੁਣ ਭਰਨੇ ਹੀ ਆ ਜੇ ਕੋਈ ਨਾ ਫੈਸਲਾ ਹੋਇਆ ਸਿਰੇ।
ਅੱਛਾ, ਜਦੋਂ ਦੋ ਕਰੋੜ ਦੀ ਰਕਮ ਦੀ ਘਰੇ ਗੱਲ ਕੀਤੀ ਹੈ, ਬਾਪੂ ਨਹੀਂ ਮਗਰ ਚੜੇ ਤੁਹਾਡੇ ਦੁਆਲੇ ਹੋਏ ਜਾਂ ਪਰਿਵਾਰ ਨਹੀਂ, ਵਾਈਫ ਬੱਚੇ?
ਨਹੀਂ ਜੀ, ਵੇਖੋ ਜੀ, ਕੱਲ੍ਹ ਸਵੇਰ ਦੀ ਚ ਸਰ ਦੀ ਜਿਹੜੀ ਸਵੇਰ ਦੀ ਚਾਹ ਆਪਾਂ ਸਾਰਿਆਂ ਇਕੱਠੀ ਪੀਤੀ, ਬਹਿ ਕੇ ਸਲਾਹ ਮਸ਼ਵਰੇ ਹੋਏ ਆ। ਜਦੋਂ ਪਿੰਡ 'ਚ ਅਨਾਉਂਸਮੈਂਟ ਹੁੰਦੀ ਹੋਵੇ ਫਿਰ ਬੁੜਕਦਾ ਤੇ ਉਹੀ ਆ ਜਿਹਦੇ ਫਿਰ ਪੱਟਾਂ 'ਚ ਜਾਨ ਆ, ਫਿਰ ਦੂਜਾ ਤੇ ਰੁਤਬਾ ਹੀ ਕੀ ਕਹਿੰਦੇ ਹੁੰਦੇ ਆ ਨਾ, ਉਹੀ ਗੱਲ ਆ ਵੀ ਯਾਰ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਵੀ।
ਹਾਂ ਹਾਂ। ਲੋਕ ਕਹਿੰਦੇ ਕਹਿੰਦੇ ਦੋ ਕਰੋੜ ਇੱਧਰਲੇ ਪਾਸੇ ਕਿਹੜਾ ਕੰਮੀ ਪੈ ਗਿਆ, ਕਹਿੰਦਾ ਭਾਈ ਸਰਦਾਰ ਦੋ ਕਰੋੜ ਆਪਣੇ ਬੱਚਿਆਂ ਤੇ ਲਾਵੇ ਤੇ ਕਿਤੇ ਦਾ ਕਿਤੇ ਬਿਜ਼ਨਸ ਖੜੇ ਹੋਣੇ, ਵੱਡੇ ਕਾਰੋਬਾਰ ਚੱਲ ਜਾਣਗੇ, ਸੈੱਟ ਹੋ ਜਾਣਗੇ।
ਨਹੀਂ ਵੇਖੋ ਜੀ, ਬੱਚਿਆਂ ਤੇ ਬੱਚਿਆਂ ਦੇ ਹੁਣ ਵੇਖੋ ਦੋ ਕਰੋੜ ਲਾ ਕੇ ਕੈਨੇਡਾ ਵੀ ਜਾਣ ਡੇ, ਧੱਕੇ ਖਾਣ ਡੇ, ਦਿਹਾੜੀਆਂ ਕਰਨ ਡੇ ਆ, ਹਨਾ।
ਹਾਂ ਹਾਂ
ਆਪਾਂ ਜੇ ਪਿੰਡ ਕਰਦੇ ਆਪਣੇ ਘਰ ਲਈ ਕਰਦੇ ਆ, ਉੱਥੋਂ ਜਾ ਕੇ ਅਸੀਂ ਆਨੇ ਸਾਡਾ ਪਿੰਡ ਸਾਡਾ ਘਰ, ਤੇ ਘਰ ਫਿਰ ਪਿੰਡ ਹੀ ਹੋਇਆ, ਹਨਾ।
ਹਾਂ। ਹੂੰ ਹੂੰ ਹੂੰ
ਪਹਿਲਾਂ ਪਿੰਡ ਪੁੱਛਣਾ, ਬਾਅਦ ਚ ਘਰ ਪੁੱਛਣਾ, ਪਿੰਡ ਪਹਿਲਾਂ ਪੁੱਛਣਾ।
ਹਾਂ
ਹੁਣ ਤੁਸੀਂ ਆਏ ਜੇ, ਗੇਟ ਬਣਿਆ ਕਿੱਡਾ ਸੋਹਣਾ ਲੱਗਦਾ, ਪਤਾ ਕਿੰਨੇ ਸਾਲ ਹੋ ਗਏ ਆ ਸ਼ਹੀਦ ਹੋਏ ਨੂੰ, ਹਨਾ।
ਬਿਲਕੁਲ। ਹਾਂ।
ਇਸ ਕਰਕੇ ਹਾਂ ਸਾਰੀਆਂ ਗੱਲਾਂ ਇਹ ਇਹ ਜਦੋਂ ਪਾਰਟੀ ਬਾਜੀ ਚ ਆ ਜਾਂਦਾ ਬਹੁਤ ਕੁਝ ਕਰਦੇ ਆ, ਪਰ ਉਹ ਇਸ ਕਰਕੇ ਇਨਸਾਫ ਨਹੀਂ ਪੰਜਾਬ ਨੂੰ ਮਿਲਦਾ ਵੀ ਜਿਹੜਾ ਇਲੈਕਸ਼ਨਾਂ ਇਹ ਪੈਸੇ ਦੇ ਕੇ ਹੋ ਜਾਂਦੀਆਂ ਮੰਤਰੀ। ਤੁਸੀਂ ਰੋਜ਼ ਵੇਂਹਦੇ ਹੀ ਜੇ ਚੈਨਲਾਂ ਤੇ ਕੀ ਬਣ।
ਅ, ਤੁਹਾਡਾ ਕਾ- ਕਾਰੋਬਾਰ ਭਾਜੀ ਕੀ ਕਰਦੇ ਹੋ? ਇੱਕ ਤਾਂ ਮੈਂ ਦੇਖ ਰਿਹਾ ਕੰਬਾਈਨਾਂ ਵਾਲਾ ਤੁਹਾਡਾ ਕਾਰੋਬਾਰ ਹੈਗਾ, ਤਾਂ ਦੂਸਰਾ ਕਾਰੋਬਾਰ ਕੀ ਹੈਗਾ ਭਾਜੀ, ਕਿਵੇਂ ਚਲਾਉਂਦੇ ਆ?
ਵੇਖੋ ਜੀ, ਅਸੀਂ ਤੇ ਘਰੇਲੂ ਜ਼ਿਮੀਂਦਾਰ ਆ।
ਅੱਛਾ ਜੀ।
ਹਾਂਜੀ, ਜ਼ਿਮੀਂਦਾਰ ਦੇ ਪੁੱਤਰ ਆ।
ਹਾਂ।
ਸ਼ੁਰੂ ਤੋਂ ਮਾਲਕ ਨੇ ਕਿਰਪਾ ਕੀਤੀ ਆ, ਮਿਹਨਤ ਖੁਦ ਕੀਤੀ ਆ, ਕੰਬਾਈਨਾਂ ਚੱਲਦੀਆਂ ਨੇ, ਬਾਕੀ ਆਪ ਦਾ ਕੰਮ ਆ, ਘਰੇਲੂ ਖੇਤੀਬਾੜੀ ਆ, ਮਾਲ ਡੰਗਰ ਰੱਖਿਆ।
ਹਾਂ। ਅੱਛਾ ਜੀ।
ਸੋਹਣੀ, ਅਸੀਂ ਕੋਈ ਵਾਧੂ ਵੇਸਟੇਜ ਨਹੀਂ ਕਰਦੇ ਹੈਗੇ।
ਠੀਕ ਹੈ। ਤੁਹਾਡੇ ਪਿਤਾ ਜੀ ਵੀ ਅ, ਰਹੇ ਸਰਪੰਚ, ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨੀ, ਕਿਉਂਕਿ ਉਹਨਾਂ ਨੇ ਵੀ ਲੰਮਾ ਸਮਾਂ ਅ, ਜਿਹੜਾ ਉਹ ਸਰਪੰਚੀ ਦੇ ਵਿੱਚ ਅ, ਅ, ਜਿਹੜਾ ਸੀਗਾ ਐਕਸਪੀਰੀਅੰਸ, ਪਰ ਉਹਨਾਂ ਦਾ ਬੇਟਾ ਅ, ਮੈਦਾਨ ਦੇ ਵਿੱਚ ਨਿਤਰੇ ਨੇ।
ਹਾਂਜੀ ਹਾਂਜੀ ਹਾਂਜੀ। ਸਗਰਾਜ ਕੱਪ ਚੁੱਕ।
ਤਾਂ ਬਾਪੂ ਜੀ ਵੀ ਨਾਲ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਬੜੀ ਵੱਡੀ ਬੋਲੀ ਲਾਤੀ।